ਭਾਈ ਨੇ ਅੱਖਾਂ ਵਿਖਾਣੀਆਂ।
ਹਾਂਜੀ?
ਅੱਖਾਂ ਵਿਖਾਣੀਆਂ।
ਭਾਜੀ, ਅਸੀਂ ਤੁਹਾਨੂੰ ਕੀ ਕਿਹਾ? ਕਾਹਦੇ ਲਈ ਸਾਨੂੰ ਅੱਖਾਂ ਵਿਖਾਉਣੀਆਂ? ਅਸੀਂ ਗਰੀਬ ਆਦਮੀ ਆ, ਰਿਜ਼ਕ ਕਮਾ ਰਹੇ, ਤੁਸੀਂ ਸਾਨੂੰ ਅੱਖਾਂ ਵਿਖਾ ਰਹੇ ਹੋ।
ਨਹੀਂ ਨਹੀਂ, ਮੇਰੀ ਅੱਖਾਂ ਦਾ
ਨਹੀਂ, ਅੱਜ ਕੱਲ੍ਹ ਹੈ ਭਾਜੀ ਇਦਾਂ ਹੀ, ਕਿਸੇ ਨਾਲ ਕੋਈ ਭਲੇ ਦੀ ਗੱਲ ਕਰੀਏ ਨਾ, ਅੱਗੋਂ ਅੱਖਾਂ ਵਿਖਾਉਣ ਲੱਗ ਪੈਂਦੇ ਆ।
So.
ਵੀ ਮੈਂ ਅੱਖਾਂ ਵਿਖਾਣੀਆਂ, ਪ੍ਰੋਬਲਮ ਆ ਮੇਰੀ ਅੱਖਾਂ ਦੇ ਵਿੱਚ ਨਾ।
ਕੀ ਨਜ਼ਰ ਕਹੋ ਨਾ, ਨਜ਼ਰ ਮੈਂ ਚੈੱਕ ਕਰਾਉਣੀ ਆ।
ਆਹ ਨਜ਼ਰ ਨਜ਼ਰ ਚ
ਇਹ ਤੁਸੀਂ ਕਾਹਦੇ ਲਈ ਕਹਿੰਦੇ ਅੱਖਾਂ ਵਿਖਾਉਣੀਆਂ?
ਤੁਹਾਨੂੰ ਦੂਰ 'ਚ ਮਸਲਾ ਆਉਂਦਾ, ਨੇੜੇ 'ਚ ਮਸਲਾ ਆਉਂਦਾ?
ਨਹੀਂ, ਨੇੜੇ 'ਚ ਭਾਈ ਮਸਲਾ ਹੁੰਦਾ।
ਥੋੜ੍ਹੇ ਜਿਹੇ ਦੂਰ ਹੋ ਜਾਓ। ਹਾਂ, ਕੋਈ ਨਹੀਂ, ਤੁਸੀਂ ਚੈੱਕ ਤੇ ਕਰਾਓ, ਚੈੱਕ ਦਾ ਕੋਈ ਪੈਸਾ ਨਹੀਂ ਹੈਗਾ, ਫ੍ਰੀ ਹੈ।
ਤੇ ਜਿਹੜਾ ਕੋਈ ਪੇਸ਼ੈਂਟ ਤੁਹਾਡੇ ਆਉਂਦਾ ਵਾ ਚੈੱਕਅਪ ਦਾ, ਉਹਨੂੰ ਕੋਈ ਮੁਰਾਦ ਕੋਈ, ਜਿੱਦਾਂ ਮੈਨੂੰ ਹੁਣ ਭੁੱਖ ਲੱਗੀ ਆ, ਕੋਈ ਐਸਾ ਉਹਦੇ ਨਾਲ
ਹੂੰ ਹੂੰ ਭੁੱਖ ਤੇ ਸਾਨੂੰ ਵੀ ਲੱਗੀ, ਲੇਕਿਨ ਅਸੀਂ ਬਾਜ਼ਾਰੋਂ ਨਹੀਂ ਖਾਂਦੇ, ਬਾਹਰ ਦੀ ਰੋਟੀ ਖਾਣੀ ਨਹੀਂ ਚਾਹੀਦੀ, ਘਰੋਂ ਆਉਣੀ ਸਾਡੀ।
ਮੰਗਾਈ ਤੁਸੀਂ ਘਰ ਦੀ ਰੋਟੀ ਮੰਗਵਾਈ ਦੁਪਹਿਰ ਦੀ?
ਨਹੀਂ, ਅਸੀਂ ਖਾ ਬੈਠੇ ਤੇਰੇ ਆਉਣ ਤੋਂ ਪਹਿਲੇ, ਨਹੀਂ ਤੇ ਤੈਨੂੰ ਹੁਣ ਬਰਤਨ ਪਏ ਆ ਧੋਣ ਵਾਲੇ ਉਹ।